21/22 ਦੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ। ਮਿਸਟਰ ਮੁਕੇਸ਼ ਕਪੂਰ 32 ਸੈਕਟਰ ਦੇ ਰਹਿਣ ਵਾਲੇ ਨੇ।
ਜੀ।
ਤੇ ਉਹਨਾਂ ਨੂੰ ਰਾਤ ਨੂੰ ਆਪਣੇ ਘਰ ਦੇ ਬਾਹਰ ਕੋਈ ਸੈਰ ਕਰ ਰਹੇ ਸੀ ਤੇ ਫੋਨ ਤੇ ਗੱਲ ਕਰ ਰਹੇ ਸੀ।
ਸਰ, ਬੋਲ ਪਿੱਛੇ।
ਇਨ ਬਿਟਵੀਨ ਕੁਝ ਲੜਕਿਆਂ ਨੇ ਆ ਕੇ ਉਹਨਾਂ ਨੂੰ ਸਨੈਚਿੰਗ ਕੀਤੀ, ਉਹਨਾਂ ਦਾ ਫੋਨ, ਉਹਨਾਂ ਦੀ ਚੇਨ, ਉਹਨਾਂ ਦੇ ਮੋਬਾਈਲ ਔਰ ਰਿੰਗ ਵਗੈਰਾ ਲਾਹ ਲਈਆਂ।
ਜੀ।
ਤੇ ਉਹਨਾਂ ਨੂੰ ਕੁਝ ਸੱਟਾਂ ਵੀ ਮਾਰੀਆਂ। ਤੇ ਉਹ ਸੱਟਾਂ ਮਾਰਨ ਦੇ ਉੱਤੇ ਉਹਨਾਂ ਨੇ ਕੰਪਲੇਂਟ ਕੀਤੀ ਤੇ ਕੰਪਲੇਂਟ ਤੇ ਡਿਵੀਜ਼ਨ ਨੰਬਰ 7 ਵਿੱਚ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਬਲਾਈਂਡ ਸੀਗਾ, ਜਿਹੜਾ ਕਿ ਮੇਰੇ ਏਸੀਪੀ ਸਾਹਿਬ ਮਿਸਟਰ ਸੁਮਿਤ ਸੂਦ ਔਰ ਭੁਪਿੰਦਰ ਇੰਸਪੈਕਟਰ 7 ਨੰਬਰ ਡਿਵੀਜ਼ਨ, ਐਸਐਚਓ 7, ਇਹਨਾਂ ਨੇ ਅਫਸਰਾਂ ਦੇ ਨੋਟਿਸ ਲਿਆ ਕੇ ਤੇ ਜਿਸ ਤਰ੍ਹਾਂ ਸੀਪੀ ਸਾਹਿਬ ਔਰ ਡੀਸੀਪੀ ਸਾਹਿਬ ਤੋਂ ਗਾਈਡਲਾਈਨਸ ਮਿਲੀਆਂ, ਉਹਨਾਂ ਨੂੰ ਲੈ ਕੇ ਤੇ ਉਸ ਹਿਸਾਬ ਨਾਲ ਇਹਨਾਂ ਨੇ ਉਹਨੂੰ ਟਰੇਸ ਕਰਨ ਦੀ ਕਾਫੀ ਜ਼ੋਰ ਸ਼ੋਰ ਨਾਲ ਮਿਹਨਤ ਕੀਤੀ ਔਰ ਮਿਹਨਤ ਦਾ ਨਤੀਜਾ ਇਹ ਨਿਕਲਿਆ ਵੀ ਇਹਨਾਂ ਦੇ ਹਿਊਮਨ ਰਿਸੋਰਸਸ ਔਰ ਟੈਕਨੀਕਲ ਜਿਸ ਤਰ੍ਹਾਂ ਵੀ ਇਨਫੋਰਮੇਸ਼ਨ ਦੇ ਮੁਤਾਬਕ ਇਹਨਾਂ ਨੇ ਉਹਨਾਂ ਨੂੰ ਟਰੇਸ ਕੀਤਾ ਔਰ ਟਰੇਸ ਕਰਨ ਤੇ ਚਾਰ ਲੜਕਿਆਂ ਨੂੰ ਅਰੈਸਟ ਕੀਤਾ।
ਜੀ।
ਸਰ, ਪਹਿਲਾਂ ਵੀ ਪਰਚੇ?
ਇਹਨਾਂ ਤੇ ਜਿਹੜਾ ਹੈਗਾ, ਇੱਕ ਲੜਕੇ ਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਹੈਗੇ ਆ, ਇਹ ਮਤਲਬ ਹੁਣ ਚੌਥੀ ਉਹਦੀ ਵਾਰਦਾਤ ਹੈਗੀ ਆ ਔਰ ਜਿਹੜੇ ਦੂਸਰੇ ਮੁੰਡੇ ਹੈਗੇ ਉਹਨਾਂ ਤੇ ਫਸਟ ਪਰਚਾ ਹੀ ਹੈ, ਬਾਕੀ ਉਹਨਾਂ ਦੇ ਪ੍ਰੀਵੀਅਸ ਐਡਰੈਸਾਂ ਤੋਂ ਕਨਫਰਮ ਕੀਤਾ ਜਾਊਗਾ। ਤੇ
ਸਰ, ਇਹਨਾਂ ਤੋਂ ਬਰਾਮਦ ਕੀ ਕੀ ਹੋਇਆ ਜੀ?
ਬਰਾਮਦਗੀ ਅੱਜ ਇਹਨਾਂ ਤੋਂ ਇੱਕ ਮੋਟਰਸਾਈਕਲ, ਇੱਕ ਐਕਟਿਵਾ, ਤਿੰਨ ਦਾਤ ਜਿਹੜੇ ਸਟੈਂਪਡ ਵਾਸਤੇ ਸੀਗੇ ਔਰ ਇੱਕ ਸੋਨੇ ਦੀ ਚੈਨ, ਇੱਕ ਮੁੰਦਰੀ।
ਜੀ। ਜੀ।
ਔਰ ਇਹ ਸਾਰੀਆਂ ਚੀਜ਼ਾਂ ਬਰਾਮਦ ਹੋਈਆਂ ਜੀ। ਇਹਨਾਂ ਦੇ ਦੋ ਸਾਥੀ ਹੋਰ ਅਰੈਸਟ ਹੋਣ ਵਾਲੇ ਰਹਿੰਦੇ ਆ।
ਜੀ।
ਉਹਨਾਂ ਤੇ ਵੀ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ, ਤਾਂ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਿਆ ਜਾਊਗਾ। ਔਰ ਬਾਕੀ ਜਿਹੜੀ ਕੋਈ ਇਹਨਾਂ ਦੀ ਰਹਿੰਦੀ ਬਰਾਮਦਗੀ, ਉਹ ਫਿਰ ਉਹ ਬੰਦਿਆਂ ਕੋਲ ਇਹਨਾਂ ਦੱਸੇ। ਬਾਕੀ ਇਹ ਪੇਸ਼ ਕਰਕੇ ਰਿਮਾਂਡ ਲੈਣ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ, ਉਹ ਕੀਤੀ ਜਾਊਗੀ।
ਜੀ। ਸਰ, ਜਿਹੜੀ ਇਹ ਚੈਨ ਤੇ ਮੁੰਦਰੀ ਬਰਾਮਦ ਇਹਨਾਂ ਕੋਲ ਹੋਈ ਹੈ, ਲੇਟੈਸਟ ਉਹੀ ਵਾਰਦਾਤ ਦੀ ਹੈ ਜਿਹੜੀ ਇਹਨਾਂ ਨੇ ਖੋਹ ਕਰਕੇ
ਬਿਲਕੁਲ ਸੇਮ ਉਹੀ, ਤਾਂ ਹੀ ਟਰੇਸ ਹੋਣ ਤੋਂ ਬਾਅਦ ਇਹ ਅਰੈਸਟ ਹੋਏ ਨੇ ਤੇ ਉਹੀ ਹੀ ਸੇਮ ਇਨਸੀਡੈਂਟ ਦੇ ਵਿੱਚ ਇਹੀ ਬੰਦੇ ਸੀਗੇ ਤੇ ਤਾਂ ਹੀ ਇਹਨਾਂ ਨੂੰ ਅਰੈਸਟ ਕੀਤਾ।
ਤੇ ਇੱਕ ਸਰ, ਸ਼ਹਿਰ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਹਲਕਾ ਪੂਰਬੀ ਦੇ ਕੁਝ ਜ਼ਿਆਦਾ ਹੀ ਹੋ ਰਹੀਆਂ ਨੇ, ਇਹਨੂੰ ਲੈ ਕੇ ਪੁਲਿਸ ਕੀ ਕਰ ਰਹੀ ਹੈ ਜੀ?
ਐਕਚੁਅਲੀ ਜਿਹੜੀਆਂ ਵਾਰਦਾਤਾਂ ਹੈਗੀਆਂ, ਇਹਦੇ ਵਿੱਚ ਅਸੀਂ ਕਾਫੀ ਪਿੱਛੇ ਪਹਿਲਾਂ ਵੀ ਅਰੈਸਟ ਕੀਤੇ ਸੀਗੇ, ਮਿਹਰਬਾਨ ਵੀ ਫੜੇ ਸੀ, ਜਿਵੇਂ ਮਰਡਰ ਸੀ ਜਾਂ ਮੋਤੀ ਨਗਰ ਵੀ ਫੜੇ, ਫੋਕਲ ਪੁਆਇੰਟ ਵੀ ਫੜੇ।
ਜੀ।
ਤੇ ਅਸੀਂ ਕਾਫੀ ਬੰਦੇ ਆਲਰੇਡੀ ਅਰੈਸਟ ਕੀਤੇ ਤੇ ਜਿਹੜੇ ਕੋਈ ਇੱਕਾ ਦੁੱਕਾ ਜਿਹੜੇ ਹੋਰ ਵੀ ਕੁਝ ਰਹਿੰਦੇ ਆ ਕੇਸ, ਅਸੀਂ ਉਹ ਵੀ ਪੂਰੇ ਜ਼ੋਰ ਨਾਲ ਟਰੇਸ ਕਰਾਂਗੇ।
ਸਰ, ਜਿਹੜੇ ਇਹੋ ਜਿਹੇ ਮਾੜੇ ਅਨਸਰ ਹੋਰ ਇਹੋ ਜਿਹੀਆਂ ਵਾਰਦਾਤਾਂ ਕਰਨ ਦੀਆਂ ਸੋਚਦੇ ਹੋਣਗੇ, ਉਹਨਾਂ ਲਈ ਪੁਲਿਸ ਨੂੰ ਕੀ ਮੈਸੇਜ ਹੈ ਪੁਲਿਸ ਵੱਲੋਂ ਜੀ?
ਮੈਸੇਜ ਹੈ ਵੀ ਜਿਹੜਾ ਵੀ ਕ੍ਰਾਈਮ ਕਰੂਗਾ, ਉਹ ਤਾਂ ਫੜਿਆ ਜਾਊਗਾ।
ਜੀ। ਜੀ।
ਕ੍ਰਾਈਮ ਕਰਨ ਵਾਲੇ ਨੂੰ ਕਿਸੇ ਵੀ ਹਾਲਤ ਵਿੱਚ ਕਿਸੇ ਤਰੀਕੇ ਨਾਲ ਵੀ ਬਖਸ਼ਿਆ ਨਹੀਂ ਜਾਊਗਾ।
ਠੀਕ ਹੈ ਸਰ।